ਪੰਜਾਬ ਦੇ ਵਿੱਚ ਅਗਰ ਕਿਸੇ ਵੀ ਦਫ਼ਤਰ ਦੇ ਵਿੱਚ ਕਰਪਸ਼ਨ ਕਰਦਾ ਕੋਈ ਅਧਿਕਾਰੀ ਫੜਿਆ ਗਿਆ ਜਾਂ ਕਿਸੇ ਤਰੀਕੇ ਦੀ ਕੋਈ ਸ਼ਿਕਾਇਤ ਆਈ, ਤਾਂ ਇਸ ਦਾ ਜ਼ਿੰਮੇਵਾਰ ਸਿੱਧਾ ਜ਼ਿਲ੍ਹੇ ਦੇ DC ਤੇ ਨਾਲ SSP ਹੋਣਗੇ। ਇਹ ਮੈਂ ਨਹੀਂ ਕਹਿ ਰਿਹਾ, CM Bhagwant ਮਾਨ ਦਾ ਅੱਜ ਬਿਆਨ ਆ ਗਿਆ, ਜਿਸ ਨੂੰ ਲੈ ਕੇ CM Bhagwant ਮਾਨ ਨੇ ਅੱਜ DC ਤੇ SSP ਤੇ ਹੋਰ ਵੱਡੇ ਅਧਿਕਾਰੀਆਂ ਦੀ ਮੀਟਿੰਗ ਲਈ, ਜਿਸ ਦੇ ਵਿੱਚ CM Bhagwant ਮਾਨ ਵੱਲੋਂ ਦੱਸਿਆ ਗਿਆ ਕਿ ਪੰਜਾਬ ਤੋਂ ਕਾਫੀ ਸ਼ਿਕਾਇਤਾਂ ਜਿਹੜੀਆਂ ਐਂਟੀ ਕਰਪਸ਼ਨ ਨੰਬਰ ਦੇ ਉੱਤੇ ਆ ਰਹੀਆਂ ਨੇ, ਦੂਜੇ ਪਾਸੇ ਕਾਫੀ ਵੀਡੀਓ ਵਾਇਰਲ ਹੋ ਰਹੀਆਂ ਸੀ, ਜਿਸ ਤੋਂ ਬਾਅਦ CM Bhagwant ਮਾਨ ਨੇ ਵੱਡਾ ਐਕਸ਼ਨ ਲਿਆ ਤੇ ਹੁਣ ਪੰਜਾਬ ਦੇ ਵਿੱਚ ਜ਼ਿਲ੍ਹੇ ਦੇ DC ਤੇ SSP ਜ਼ਿੰਮੇਵਾਰ ਹੋਣਗੇ ਅਗਰ ਕਿਸੇ ਦਫ਼ਤਰ ਦੇ ਵਿੱਚ ਕੋਈ ਕਰਪਸ਼ਨ ਫੜੀ ਗਈ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਵੱਡਾ ਫੈਸਲਾ ਲਿਆ ਗਿਆ CM Bhagwant ਮਾਨ ਵੱਲੋਂ, ਕਿਉਂਕਿ ਜਿਸ ਤਰੀਕੇ ਨਾਲ ਪੰਜਾਬ ਦੀ ਲੋਕ ਸਭਾ ਦੇ ਵਿੱਚ ਕਾਫੀ ਘੱਟ ਸੀਟਾਂ ਆਈਆਂ ਨੇ, ਤਾਂ ਕਾਫੀ ਲੋਕ ਜਿਹੜੀ ਕਰਪਸ਼ਨ ਤੋਂ ਵੀ ਨਾਰਾਜ਼ ਸੀ ਕਿ ਦਫ਼ਤਰਾਂ ਦੇ ਵਿੱਚ ਦੁੱਗਣੀ ਕਰਪਸ਼ਨ ਹੋਣੀ ਸ਼ੁਰੂ ਹੋ ਗਈ ਹੈ, ਭ੍ਰਿਸ਼ਟਾਚਾਰ ਹੋਣਾ ਸ਼ੁਰੂ ਹੋ ਗਿਆ ਹੈ, ਜਿਸ ਤੋਂ ਬਾਅਦ ਜਾ ਕੇ ਲੋਕਾਂ ਦਾ ਗ੍ਰਾਫ ਜਿਹੜਾ ਆਮ ਆਦਮੀ ਪਾਰਟੀ ਉੱਤੇ ਘਟਿਆ, ਕਿਉਂਕਿ ਆਮ ਆਦਮੀ ਪਾਰਟੀ 2.5 ਸਾਲ ਅਜੇ ਹੋਏ ਸੀ, ਪਰ ਸਭ ਤੋਂ ਪਹਿਲਾਂ ਭ੍ਰਿਸ਼ਟਾਚਾਰ ਉੱਤੇ ਹੀ ਕਹਿ ਕੇ ਜਿਹੜੀ ਆਮ ਆਦਮੀ ਪਾਰਟੀ ਆਈ ਸੀ ਕਿ ਦਫ਼ਤਰਾਂ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਰਿਸ਼ਵਤ ਨਹੀਂ ਚਲੇਗੀ, ਪਰ ਕਿਤੇ 2.5 ਸਾਲ ਦੇ ਵਿੱਚ ਰੋਕਣ ਦੇ ਵਿੱਚ ਕਾਮਯਾਬ ਤਾਂ ਹੋਈ ਹੈ, ਪਰ ਉਸ ਤਰੀਕੇ ਨਾਲ ਕਾਮਯਾਬ ਨਹੀਂ ਹੋਈ ਜਿਸ ਤਰੀਕੇ ਨਾਲ ਲੋਕ ਚਾਹੁੰਦੇ ਸੀ। ਪਰ ਉਹੀ ਫੈਸਲਾ CM Bhagwant ਮਾਨ ਨੇ ਹੁਣ ਲੈ ਲਿਆ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ CM Bhagwant ਮਾਨ ਸੀਨੀਅਰ ਅਫਸਰਾਂ ਦੇ ਨਾਲ ਮੀਟਿੰਗ ਕਰ ਰਹੇ ਤੇ ਨਾਲ ਦੀ ਨਾਲ ਸਕਰੀਨਸ਼ਾਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਜਿਸ ਦੇ ਵਿੱਚ ਕਿ CM Bhagwant ਮਾਨ ਨੇ ਇਹ ਹੁਕਮ ਜਾਰੀ ਕੀਤੇ ਨੇ। ਤਾਂ ਹੁਣ ਜਿਸ ਤਰੀਕੇ ਨਾਲ ਇਹ ਹੁਕਮ ਜਾਰੀ ਹੋਏ ਨੇ, ਕਿੰਨੀ ਕਰਪਸ਼ਨ ਪੰਜਾਬ ਦੇ ਵਿੱਚ ਘਟਦੀ ਹੈ, ਕਿਉਂਕਿ ਜਲੰਧਰ ਜਿਮਨੀ ਚੋਣਾਂ ਤੇ ਹੋਰ ਵੀ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਮਨੀ ਚੋਣਾਂ ਨੇ, ਕਿਤੇ ਉਸ ਨੂੰ ਲੈ ਕੇ ਤਾਂ ਨਹੀਂ ਇਹ ਨਵਾਂ CM Bhagwant ਮਾਨ ਨੇ ਫੈਸਲਾ ਲਿਆ। ਪਰ ਜਿਸ ਤਰੀਕੇ ਨਾਲ ਕਰਪਸ਼ਨ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ, ਲੋਕ ਵੀ ਕਹਿ ਰਹੇ ਨੇ, ਪਰ ਰੋਕ ਲੱਗਣ ਦਾ ਇਹ ਤਰੀਕਾ ਕੀ ਸਹੀ ਹੈ ਜੇ DC ਜਾਂ SSP ਜ਼ਿੰਮੇਵਾਰ ਹੋਣਗੇ? ਕਿਉਂਕਿ ਜੋ ਬੈਠੀਆਂ ਅੰਦਰ ਅੰਦਰਲੀਆਂ ਮੋਰੀਆਂ ਨੇ, ਉਹਨਾਂ ਰਾਹੀਂ ਜਿਹੜਾ ਪੈਸਾ ਕਰਪਸ਼ਨ ਦਾ ਜਾਂਦਾ ਹੈ, ਜਿਸ ਤੋਂ ਬਾਅਦ ਲੋਕ ਆਪ ਮੁਹਾਰੇ ਵੀ ਦੇਣ ਵਾਸਤੇ ਤਿਆਰ ਹੋ ਜਾਂਦੇ ਨੇ। ਕਿਉਂਕਿ ਗਲਤੀ ਕਿੱਥੇ ਹੁੰਦੀ ਹੈ? ਕੱਲਾ ਅਧਿਕਾਰੀ ਹੀ ਕਰਪਸ਼ਨ ਕਰਨ ਦੇ ਵਿੱਚ ਜ਼ਿੰਮੇਵਾਰ ਨਹੀਂ, ਕਿਉਂਕਿ ਕਈ ਲੋਕਾਂ ਦੇ ਡਾਕੂਮੈਂਟ ਘੱਟ ਹੁੰਦੇ ਨੇ, ਜਾਣ ਬੁੱਝ ਕੇ ਅਧਿਕਾਰੀ ਨੂੰ ਮਜਬੂਰ ਕੀਤਾ ਜਾਂਦਾ ਹੈ ਕਿ ਤੁਸੀਂ ਇੰਨਾ ਕਰਪਸ਼ਨ ਦਾ ਲਓ, ਇੰਨੀ ਰਿਸ਼ਵਤ ਲਓ, ਇਹ ਸਾਡਾ ਕੰਮ ਕਰ ਦਿਓ। ਇਸ ਦੇ ਨਾਲ ਜ਼ਿੰਮੇਵਾਰ ਦੋਨੇ ਵਿਅਕਤੀਆਂ ਨੂੰ ਬਣਾਉਣਾ ਚਾਹੀਦਾ ਹੈ, ਭਾਵੇਂ ਦੇਣ ਵਾਲਾ ਭਾਵੇਂ ਲੈਣ ਵਾਲਾ। ਤਾਂ ਇਸ ਨੂੰ ਲੈ ਕੇ CM Bhagwant ਮਾਨ ਦਾ ਵੱਡਾ ਫੈਸਲਾ ਹੈ। ਇਸ ਨੂੰ ਲੈ ਕੇ ਆਪਣਾ ਆਪਣੇ ਵਿਚਾਰ ਕਮੈਂਟ ਜ਼ਰੂਰ ਦਿਓ, ਜਿਹਦੇ ਨਾਲ ਕਿ ਅੱਗੇ ਵੀ ਪੰਜਾਬ ਦੇ ਵਿੱਚੋਂ ਪਤਾ ਲੱਗ ਸਕੇ ਕਿਸ ਇਲਾਕੇ ਦੇ ਵਿੱਚ ਕਿੰਨੀ ਕਰਪਸ਼ਨ। ਤੁਸੀਂ ਵੀ ਆਪਣਾ ਵਿਚਾਰ ਵੀਡੀਓ ਵਿੱਚ ਜ਼ਰੂਰ ਦਿਓ ਕਿ ਤੁਹਾਡੇ ਇਲਾਕੇ ਦੇ ਵਿੱਚ ਕਿਸ ਕਿਸ ਡਿਪਾਰਟਮੈਂਟ ਦੇ ਤੁਹਾਨੂੰ ਲੱਗਦਾ ਹੈ ਕਿ ਰਿਸ਼ਵਤ ਅਜੇ ਵੀ ਧੜੱਲੇਦਾਰ ਚੱਲ ਰਹੀ ਹੈ। ਇਸ ਨੂੰ ਲੈ ਕੇ ਐਂਟੀ ਕਰਪਸ਼ਨ ਨੰਬਰ ਵੀ CM Bhagwant ਮਾਨ ਵੱਲੋਂ ਜਾਰੀ ਕੀਤਾ ਹੋਇਆ ਹੈ, ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਹੋਇਆ ਹੈ। ਉਸ ਦੇ ਉੱਤੇ ਤੁਸੀਂ ਸ਼ਿਕਾਇਤ ਦਰਜ ਕਰਾ ਸਕਦੇ ਹੋ, ਵੀਡੀਓ ਬਣਾ ਕੇ ਭੇਜ ਸਕਦੇ ਹੋ। ਤਾਂ ਇਸ ਤਰੀਕੇ ਨਾਲ ਜੋ CM Bhagwant ਮਾਨ ਨੇ ਹੁਣ ਫੈਸਲਾ ਲਿਆ ਹੈ, ਤਾਂ ਕਿਤੇ ਨਾ ਕਿਤੇ ਗੰਭੀਰ ਮੁੱਦਾ ਜ਼ਰੂਰ ਹੈ, ਕਿਉਂਕਿ ਕਰਪਸ਼ਨ ਦੇ ਕਈ ਕੇਸ ਪੰਜਾਬ ਦੇ ਵਿੱਚ ਆ ਗਏ ਨੇ, ਵੱਡੇ ਵੱਡੇ ਅਫਸਰ ਇਸ ਦੇ ਵਿੱਚ ਸ਼ਾਮਲ ਨੇ, ਕਿਉਂਕਿ ਦੋ ਪੁਲਿਸ ਅਧਿਕਾਰੀ CM ਭਗਵੰਤ ਮਾਨ ਨੂੰ ਦੱਸਿਆ ਕੁਝ ਦਿਨ ਪਹਿਲਾਂ ਫੜੇ ਗਏ ਨੇ, ਜੋ ਕਿ ਪੰਜਾਬ ਪੁਲਿਸ ਦੀ ਭਰਤੀ ਦੇ ਨਾਮ ਤੇ ਕਈ ਲੱਖ ਰੁਪਇਆ ਹੁਣ ਤੱਕ ਕਰਪਸ਼ਨ ਕਰ ਚੁੱਕੇ ਨੇ, ਜਿਸ ਨੂੰ ਲੈ ਕੇ CM ਭਗਵੰਤ ਮਾਨ ਨੂੰ ਇਹ ਸਖਤ ਫੈਸਲੇ ਜਿਹੜੇ ਲੈਣੇ ਪਏ ਨੇ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਸਾਡੇ ਚੈਨਲ ਨੂੰ ਫੋਲੋ ਕਰ ਲਓ, ਜਿਸ ਦੇ ਨਾਲ ਕਿ ਅਸੀਂ ਹਰ ਛੋਟੀ ਤੋਂ ਵੱਡੀ ਖਬਰ ਤੁਹਾਡੇ ਤੱਕ ਪਹੁੰਚਦੀ ਕਰ ਸਕੀਏ। ਧੰਨਵਾਦ।